ਅ, ਮਿੰਟੂ ਜੀ, Gautam Gambhir ਵੀ ਚਰਚਾ ਦੇ ਵਿੱਚ ਰਹਿੰਦੇ, ਕਈ ਵਾਰੀ ਕੋਈ ਬਿਆਨ, ਕਈ ਵਾਰੀ ਕੋਈ ਐਕਟੀਵਿਟੀ ਉੱਦਾਂ ਦੀ, ਤੇ ਹੁਣ ਇੱਕ ਸਰਫਰਾਜ਼ ਖਾਨ ਦੇ ਨਾਮ ਕਰਕੇ ਥੋੜ੍ਹੀ ਜਿਹੀ ਫੇਰ ਚਰਚਾ, ਕਹਿੰਦੇ ਵੀ ਟੀਮ ਦੇ ਵਿੱਚ ਨਹੀਂ ਲਿਆ ਗਿਆ ਉਹਨੂੰ, ਤੇ ਕਾਰਨ ਜਿਹੜਾ ਉਹੀ ਜਿਹੜੇ ਕਹਿ ਲਓ ਕਿ ਅ, ਮੁਸਲਮਾਨ ਹੈ ਉਹ ਸਰਫਰਾਜ਼ ਖਾਨ, ਖਾਨ ਨਾਮ ਕਰਕੇ ਕਹਿੰਦੇ ਵੀ ਇਹ ਸਾਰੀ ਚਰਚਾ ਛਿੜੀ ਹੋਈ ਹੈ।
ਇੱਕ ਫਿਲਮ ਆਈ ਸੀਗੀ My Name Is Khan,
Khan. ਹੂੰ
My name is Khan, I am not terrorist.
ਜੀ
ਇੱਕ ਲਾਈਨ ਨੇ ਨਾ ਉਸ ਫਿਲਮ ਨੂੰ ਸੁਪਰ ਹਿੱਟ ਕਰ ਦਿੱਤਾ ਸੀਗਾ ਜੀ।
ਬਿਲਕੁਲ।
ਤਾਂ ਵੈਸੇ ਵੀ ਸ਼ਾਹਰੁਖ ਖਾਨ ਦੇ ਮਾਮਲੇ 'ਚ ਮੈਂ ਮੰਨਦਾ ਕਿ ਨੱਬੇ ਤੋਂ ਦੋ ਹਜ਼ਾਰ ਸ਼ਾਹਰੁਖ ਖਾਨ ਸ਼ਾਹਰੁਖ ਖਾਨ ਸੀ ਤੇ ਦੋ ਹਜ਼ਾਰ ਤੋਂ ਬਾਅਦ ਉਹ ਕਿੰਗ ਖਾਨ ਬਣਿਆ।
ਹੂੰ, ਜੀ ਜੀ ਹਾਂ ਬਿਲਕੁਲ।
ਇਹ ਉਹਦੀ ਐਕਟਿੰਗ ਦੀ ਜਰਨੀ ਆ।
ਹੂੰ
ਠੀਕ ਹੈ ਜੀ, ਸਫਲਤਾ ਉਹਨੇ ਪਹਿਲਾਂ ਹੀ ਪਾ ਲਈ ਸੀ ਨੱਬੇ ਦੇ ਦਹਾਕੇ 'ਚ,
ਜੀ।
ਬਾਜੀਗਰ, ਡੀ ਡੀ ਐਲ ਜੇ, ਦਿਲ ਤੋਂ ਪਾਗਲ ਹੈ ਵਗੈਰਾ ਵਗੈਰਾ। ਖੈਰ ਚਲੋ, ਤਾਂ ਹੁਣ ਖਾਨ ਦੇ ਨਾਮ ਤੇ ਹੀ ਇੱਕ ਵਾਰੀ ਫੇਰ ਘਮਸਾਨ।
ਹੂੰ
ਸਰਫਰਾਜ਼ ਖਾਨ ਬੜਾ ਤਗੜਾ ਟੈਲੈਂਟ ਹੈ,
ਜੀ।
ਵਜ਼ਨ ਉਹਦਾ ਜ਼ਿਆਦਾ ਸੀਗਾ, ਪਰ ਉਹਨੇ ਇੰਨੇ ਰਨ ਬਣਾਏ, ਇੰਨੇ ਰਨ ਬਣਾਏ ਕਿ ਇੰਟਰਨੈਸ਼ਨਲ ਕ੍ਰਿਕਟ 'ਚ ਉਹਨੂੰ ਚੁਣਨਾ ਪਿਆ।
ਹੂੰ
ਅੱਜ ਕੱਲ੍ਹ ਵੈਸੇ ਖਿਡਾਰੀ ਜਿਹੜੇ ਆ ਨਾ ਬਹੁਤ ਘੱਟ ਵੇਖਣ ਨੂੰ ਮਿਲਦੇ ਆ। ਉਹ ਇੱਕ ਵੈਸਟ ਇੰਡੀਜ਼ ਦਾ ਸੀਗਾ, ਉਹ ਤੇ ਪਤਾ ਨਹੀਂ ਮੈਨੂੰ ਲੱਗਦਾ ਡੇਢ ਕੇ ਪੌਣੇ ਦੋ ਕੁਇੰਟਲ ਦਾ ਸੀਗਾ।
ਉਹ ਤਾਂ ਗਿਣਤੀ ਚੌਂਤੀ ਦੇ ਕੋਈ ਐਕਸੈਪਸ਼ਨਲ ਕੇਸ ਸੀ ਕੋਈ।
ਹਾਂਜੀ, ਇੱਕ ਇੱਧਰ ਪਾਕਿਸਤਾਨ ਵਾਲਿਆਂ ਕੋਲ ਮੋਇਨ ਖਾਨ ਦਾ ਮੁੰਡਾ, ਮੋਇਨ ਖਾਨ ਤੇ ਬੜਾ ਫਿੱਟ ਹੁੰਦਾ ਸੀ ਉਹਨਾਂ ਸਮਿਆਂ ਦੇ ਦੌਰਾਨ। ਹਾਂ, ਇਧਰ ਆ ਜਾ ਆ ਜਾ ਵਸੀਮ ਭਾਈ, ਵਸੀਮ ਭਾਈ, ਉਹ ਪਿੱਛੇ ਕਰਦਾ ਹੁੰਦਾ ਸੀ, ਮੁਸ਼ੀ ਮੁਸ਼ੀ ਕਮਾਨ ਕਮਾਨ, ਬੜੀਆਂ ਆਵਾਜ਼ਾਂ ਕੱਢਦਾ ਹੁੰਦਾ ਸੀ।
ਹੂੰ
ਉਹਦਾ ਮੁੰਡਾ ਆਜ਼ਮ ਖਾਨ, ਉਹ ਵੀ ਬੜਾ ਭਾਰਾ ਹੈ। ਤਾਂ ਮਤਲਬ ਕਿ ਆਪਣੀ ਇੰਡੀਅਨ ਕ੍ਰਿਕਟ 'ਚ ਦੇਖੋਗੇ ਤੇ ਅੱਜ ਕੱਲ੍ਹ ਜਿਹੜੇ ਬੜੇ ਲੀਨ ਮੁੰਡੇ ਆਉਂਦੇ ਨੇ, ਜਿਵੇਂ ਸ਼ੁਭਮਨ ਹੈ ਜਾਂ ਸ਼੍ਰੇਯਸ ਅਈਅਰ ਵਗੈਰਾ, ਆ ਪੰਜਾਬ ਦਾ ਮੁੰਡਾ ਜਿਹੜਾ ਸ਼ਰਮਾ, ਬੜੇ ਲੀਨ ਤੇ ਫਿੱਟ ਆਉਂਦੇ ਨੇ।
ਹੂੰ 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 ਜੀ।
ਤਾਂ ਮਤਲਬ ਇਹ ਟੈਲੈਂਟ ਹੀ ਐਸਾ ਸੀਗਾ ਕਿ ਇਹਨਾਂ ਨੂੰ ਚੁਣਨਾ ਪਿਆ। ਉਹਨੇ ਰਨ ਵੀ ਮਾਰੇ ਆ।
ਹੂੰ
ਆਖਰੀ ਟੈਸਟ ਖੇਡਿਆ ਸੀ ਉਹ ਚੌਵੀ 'ਚ, ਉਸ ਤੋਂ ਬਾਅਦ ਉਹਨੂੰ ਡ੍ਰੌਪ ਕਰ ਦਿੱਤਾ ਗਿਆ, ਨਾ ਤੇ ਇੰਗਲੈਂਡ ਵਾਲੀ ਸੀਰੀਜ਼ 'ਚ ਚੁਣਿਆ ਗਿਆ ਤੇ ਨਾ ਵੈਸਟ ਇੰਡੀਜ਼ ਵਾਲੀ ਸੀਰੀਜ਼ 'ਚ।
ਜੀ ਜੀ।
ਹੁਣ ਸਾਊਥ ਅਫਰੀਕਾ ਏ ਨਾਲ ਸ਼ਾਇਦ ਇਹਨਾਂ ਦੇ ਮਲਟੀ ਡੇ ਦੋ ਮੈਚ ਆ।
ਹੂੰ
ਮਲਟੀ ਡੇ ਦਾ ਮਤਲਬ ਹੁੰਦਾ ਕਿ ਇੱਕ ਹੁੰਦੀ ਹੈ ਵਨ ਡੇ ਕ੍ਰਿਕਟ, ਇੱਕ ਹੁੰਦਾ ਪੰਜ ਦਿਨ ਦਾ ਟੈਸਟ, ਇੱਕ ਹੁੰਦੀ ਹੈ ਤਿੰਨ ਦਿਨ ਦਾ ਜਾਂ ਚਾਰ ਦਿਨ ਦਾ ਮੈਚ।
ਹੂੰ
ਇਹ ਹੁਣ ਮੈਂ ਤਾਂ ਹੀ ਸ਼ਬਦ ਇਸਤੇਮਾਲ ਕਰ ਰਿਹਾ। ਦੇਖੋ, ਇਹ ਕ੍ਰਿਕਟਰ ਜਿਹੜੇ ਰਹੇ ਹੁੰਦੇ ਨਾ ਉਹੀ ਜਾਣਦੇ ਆ।
ਜੀ ਜਾਣਦੇ।
ਮਲਟੀ ਡੇ ਦਾ ਮਤਲਬ ਹੁੰਦਾ ਕਿ ਇੱਕ ਤੇ ਪੰਜ ਦੇ ਵਿਚਾਲੇ, ਉਹ ਤਿੰਨ ਦਿਨ ਦਾ, ਚਾਰ ਰੋਜ਼ ਦਾ, ਮੈਨੂੰ ਇਹਦੇ ਬਾਰੇ ਪੱਕਾ ਨਹੀਂ ਪਤਾ।
ਹੂੰ ਜੀ।
ਅੱਛਾ, ਉਹਦੇ 'ਚ ਇਹਨੂੰ ਨਹੀਂ ਚੁਣਿਆ ਗਿਆ, ਰਿਸ਼ਭ ਪੰਤ ਚੁਣਿਆ ਗਿਆ ਕਿਉਂਕਿ ਇੰਜਰੀ ਤੋਂ ਬਾਅਦ ਵਾਪਸੀ ਕਰਨ ਜਾ ਰਿਹਾ।
ਹੂੰ ਹੂੰ
ਤਾਂ ਇਸ ਸਿਲੈਕਸ਼ਨ ਤੇ ਸਵਾਲ ਖੜਾ ਕੀਤਾ ਪਹਿਲਾਂ ਓਵੈਸੀ ਨੇ, ਫਿਰ ਅਬੂ ਆਜ਼ਮੀ ਬੋਲਿਆ, ਫਿਰ ਇੱਕ ਹੋਰ ਲੇਡੀ ਹੈ Shama Mohammad, very good, ਉਹ ਬੋਲੀ ਆ ਵੀ ਸਿੱਧੇ ਤੌਰ ਤੇ ਸਿਲੈਕਸ਼ਨ ਤੇ ਸਵਾਲ ਖੜੇ ਕੀਤੇ ਗਏ ਨੇ ਕਿ ਮੁਸਲਮਾਨ ਹੋਣ ਕਰਕੇ ਇਸ ਨੌਜਵਾਨ ਦੇ ਨਾਲ ਵਿਤਕਰਾ ਹੋ ਰਿਹਾ।
ਹੂੰ Shama Mohammad. ਜੀ। ਹੂੰ ਹੂੰ
ਵੇਖੋ, ਅਗਰਕਰ ਨੇ ਜਿੰਨਾ ਕੁ ਮੈਨੂੰ ਯਾਦ, ਹੁਣ ਮੈਂ ਕ੍ਰਿਕਟ ਜ਼ਿਆਦਾ ਦੇਖਦਾ ਨਹੀਂ ਸੁਖਮ ਸਾਹਿਬ, ਨਹੀਂ ਤਾਂ ਬੋਡੀ ਅੱਖਾਂ ਮੈਨੂੰ ਤਾਂ ਕੱਲੀ ਕੱਲੀ ਖਬਰ ਦਾ ਵੀ ਯਾਦ ਹੁੰਦਾ ਵੀ ਕਿ ਕ੍ਰਿਕਟ ਨਾਲ ਜੁੜੀ ਖਬਰ ਕੀ ਹੈ, ਨੈਸ਼ਨਲ, ਇੰਟਰਨੈਸ਼ਨਲ।
ਹਾਂਜੀ, ਮੌਕਾ ਹੋਣਾ ਫਿਰ। ਜੀ ਜੀ।
ਪਰ ਹੁਣ ਮਤਲਬ ਕਿ ਘੱਟ ਤਵੱਜੋ ਦੇਈਦੀ ਆ। ਅਜੀਤ ਅਗਰਕਰ ਨੇ ਕੁਝ ਸਮਾਂ ਪਹਿਲਾਂ ਇੱਕ ਸਵਾਲ ਦੇ ਜਵਾਬ 'ਚ ਸ਼ਾਇਦ ਇਹ ਦੱਸਿਆ ਸੀਗਾ ਕਿ ਸਰਫਰਾਜ਼ ਅਨਫਿਟ ਆ। ਜਦੋਂ ਅਨਫਿਟ ਆ ਤੇ ਫਿਰ ਉਹ ਰਣਜੀ ਕਿਵੇਂ ਖੇਡਦਾ ਪਿਆ ਆ?
ਹੂੰ। ਜੀ।
ਪਿਛਲੇ ਦਿਨਾਂ 'ਚ ਉਹਨੇ ਇੱਕ ਮੈਚ ਦੇ ਦੌਰਾਨ ਬੱਤੀ ਤੇ ਬਿਆਲੀ ਰਨ ਬਣਾਏ ਨੇ, ਜਿੰਨਾ ਕੁ ਮੈਨੂੰ ਯਾਦ ਆ।
ਹੂੰ ਹੂੰ।
ਉਹ ਰਣਜੀ ਖੇਡ ਰਿਹਾ ਹੈ ਸਾਹਿਬ।
ਜੀ।
ਹਾਂ, ਉਹਦੀ ਪਰਫਾਰਮੈਂਸ ਜਾਂ ਕੀ ਹੈ ਉਹ ਮੈਂ ਨਹੀਂ ਕਹਿ ਸਕਦਾ ਕਿ ਕੀ ਉਹ ਇੰਡੀਅਨ ਸਕੁਐਡ ਦੇ ਵਿੱਚ ਜਗ੍ਹਾ ਹਾਸਲ ਕਰਨ ਦੇ ਕਾਬਲ ਹੈ ਜਾਂ ਨਹੀਂ, ਪਰ ਅਗਰਕਰ ਦੀ ਕਹੀ ਗੱਲ ਆਪਣੇ ਆਪ ਦੇ ਵਿੱਚ ਬੇਦਮ ਸਾਬਤ ਹੋ ਜਾਂਦੀ ਹੈ ਕਿ ਇੱਕ ਬੰਦਾ ਜੇ ਫਿੱਟ ਨਹੀਂ ਤਾਂ ਰਣਜੀ ਕਿੱਦਾਂ ਖੇਡ ਰਿਹਾ।
ਜੀ। ਬਿਲਕੁਲ।
ਇਹੀ ਗੱਲ ਮੁਹੰਮਦ ਸ਼ਮੀ ਦੇ ਨਾਲ ਵਾਪਰ ਰਹੀ ਹੈ।
ਹੂੰ।
ਦੇਖੋ, ਇਤਫਾਕ ਬਣ ਜਾਂਦਾ ਨਾ। ਹੁਣ ਸ਼ਮੀ ਮੇਰੇ ਖਿਆਲ ਦੇ ਨਾਲ ਠੀਕ ਹੈ, ਉਹ ਹੋਣਾ ਮੇਰਾ ਅੰਦਾਜ਼ਾ ਤੇਤੀ ਚੌਂਤੀ ਦਾ ਹੋਣਾ। ਅੱਜ ਵੀ ਮੇਰੀ ਨਜ਼ਰ ਦੇ ਵਿੱਚ ਉਹ ਬੰਦਾ ਵਨ ਡੇ ਕ੍ਰਿਕਟ ਖੇਡਣ ਦੇ ਤਾਂ ਕਾਬਲ ਹੈ, ਦਸ ਓਵਰ ਸੁੱਟ ਸਕਦਾ ਉਹ।
ਹੂੰ ਹੂੰ। ਜੀ।
ਉਹਨੇ ਸੁੱਟ ਕੇ ਦਿਖਾਏ। ਉਹਨੇ ਕਿਹਾ ਦੇਖੋ, ਸਿਲੈਕਸ਼ਨ ਮੇਰੇ ਹੱਥ ਨਹੀਂ, ਸਾਬਤ ਕਰਨਾ ਮੇਰੇ ਹੱਥ ਹੈ।
ਬਿਲਕੁਲ।
ਉਹ ਖੇਡ ਰਿਹਾ ਹੈ ਰਣਜੀ ਔਰ ਮੇਰੇ ਖਿਆਲ ਦੇ ਨਾਲ ਉਹਨੇ ਇੱਕ ਸਪੈਲ ਬੜਾ ਗਜ਼ਬ ਦਾ ਪਾਇਆ ਆ ਪਿੱਛੇ ਜੇ, ਬਹੁਤ ਗਜ਼ਬ ਦਾ ਪਾਇਆ, ਓਵਰ ਵੀ ਚੰਗੇ ਸੁੱਟੇ ਆ ਤੇ ਬਹੁਤ ਗਜ਼ਬ ਦੀਆਂ ਵਿਕਟਾਂ ਲਈਆਂ, ਛੇ ਸੱਤ।
ਹੂੰ। ਜੀ ਜੀ। ਜੀ।
ਤਾਂ ਹੁਣ ਸ਼ਮੀ ਦੇ ਨਾਲ ਵੀ ਇਹੀ ਚੀਜ਼ ਵਾਪਰੀ ਆ
ਹੂੰ।
ਕਿ ਬਈ ਉਹਦੀ ਫਿਟਨੈਸ ਦੇ ਆਧਾਰ ਤੇ ਉਸ ਨੂੰ ਛੱਡਿਆ ਗਿਆ ਜਾਂ ਉਮਰ ਦੇ ਲਿਹਾਜ਼ ਨਾਲ। ਜੇ ਦੋਨੇ ਹੀ ਚੀਜ਼ਾਂ ਨੇ ਤਾਂ ਫਿਰ ਆਪਣੇ ਆਪ ਨੂੰ ਉਹ ਸਾਬਤ ਕਰਕੇ ਦਿਖਾ ਰਿਹਾ ਕਿ ਮੇਰੇ 'ਚ ਦਮ ਹੈ, ਮੇਰੇ 'ਚ ਕ੍ਰਿਕਟ ਸਾਲ ਦੋ ਸਾਲ ਦੀ ਬਾਕੀ ਹੈ।
ਹੂੰ।
ਤਾਂ ਮਤਲਬ ਕਿ ਗੇਮ ਤੇ ਅਖੀਰੀ ਦੇਖੋ ਸਿਲੈਕਟਰਸ ਦੇ ਹੱਥ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਔਰ ਇੰਡੀਅਨ ਕ੍ਰਿਕਟ ਦੇ ਵਿੱਚ ਇਲਜ਼ਾਮ ਤਰਾਸ਼ੀਆਂ ਲੰਮੇ ਸਮੇਂ ਤੋਂ ਚੱਲਦੀਆਂ ਆਈਆਂ ਨੇ।
ਹੂੰ, ਲੱਗਦੀਆਂ ਰਹੀਆਂ ਨੇ। ਜੀ ਜੀ।
ਹੁਣ ਕੁਝ ਜ਼ਿਆਦਾ ਹੋ ਗਿਆ ਮਾਮਲਾ, ਕਿਉਂਕਿ ਹੁਣ ਕੱਟੜਤਾ ਜ਼ਿਆਦਾ ਵੱਧ ਗਈ ਹੈ।
ਹੂੰ।
ਆ ਦੇਖੋ ਨਾ, ਜਾਵੇਦ ਅਖਤਰ ਨੇ ਇੱਕ ਟਿੱਪਣੀ ਕੀਤੀ ਹੈ। ਜਾਵੇਦ ਅਖਤਰ ਨੂੰ ਸੁਣਦੇ ਹੁੰਦੇ ਹੋ ਕਦੇ?
ਬਿਲਕੁਲ ਜੀ।
ਜਾਵੇਦ ਅਖਤਰ ਬਹੁਤ ਕਾਇਮ ਬੰਦੇ ਆ। ਜਾਵੇਦ ਅਖਤਰ ਕਹਿੰਦਾ ਕਹਿੰਦਾ ਕਿ ਮੁਸਲਮਾਨਾਂ ਵਰਗੇ ਨਾ ਬਣੋ, ਉਹਨਾਂ ਨੂੰ ਆਪਣੇ ਵਰਗੇ ਬਣਾਓ। ਗਜ਼ਬ ਦੀ ਗੱਲ ਹੈ ਸਰ, ਕਿਉਂਕਿ ਸਨਾਤਨ ਦੀ ਖਾਸੀਅਤ ਕੀ ਹੈ?
ਹੂੰ।
ਸਨਾਤਨ ਬਹੁਤ ਸ਼ਾਲੀਨ ਹੈ, ਬਹੁਤ ਉਦਾਰ ਹੈ।
ਜੀ। ਹੂੰ।
ਉਹ ਕੀ ਕਹਿ ਰਹੇ ਆ ਕਿ ਬਈ ਤੁਸੀਂ ਉਹਨਾਂ ਵਰਗੇ ਨਾ ਬਣੋ, ਉਹਨਾਂ ਨੂੰ ਆਪਣੇ ਵਰਗੇ ਬਣਾਓ, ਸਮਾਂ ਦੇ ਤੁਸੀਂ ਤਾਂ ਉਹਨਾਂ ਵਰਗੇ ਬਣ ਰਹੇ ਹੋ।
ਬਿਲਕੁਲ ਬਿਲਕੁਲ। ਹੂੰ।
ਤਾਂ ਉਹ ਟਿੱਪਣੀ ਆਪਣੇ ਆਪ ਦੇ ਵਿੱਚ ਇਸ ਸਾਰੇ ਪ੍ਰਕਰਨ ਨੂੰ ਬਹੁਤ ਵੱਡੀ ਤਰਜਮਾਨੀ ਦਿੰਦੀ ਹੈ ਜੀ।
ਜੀ ਜੀ। ਹਾਂ, ਇੱਕੋ ਸੈਂਟੈਂਸ ਦੇ ਵਿੱਚ ਸਾਰੀ ਗੱਲ ਜੇ ਮਤਲਬ ਕੱਢਣਾ ਹੋਵੇ ਤੇ ਬੜਾ ਨਿਕਲਦਾ।
ਜੇ ਸਮਝਣਾ ਹੋਵੇ, ਨਹੀਂ ਮਤਲਬ ਕੱਢਣਾ ਸਮਝਣਾ, ਮਤਲਬ ਤੇ ਆਪਣੇ ਬੰਦੇ ਪੁੱਠਾ ਵੀ ਕੱਢ ਲੈਂਦੇ ਆ, ਉਹ ਮੈਨੂੰ ਵੀ ਟਰੋਲ ਕਰ ਦੇਣਗੇ ਸ਼ਾਇਦ ਇਹਦੇ 'ਚ।
ਪੁੱਠਾ ਕੱਢ ਲੈਂਦੇ, ਸਹੀ ਕੱਢਣਾ ਹੋਵੇ ਨਾ। ਹੂੰ।
ਪਰ ਜੇ ਸਮਝਣਾ ਹੋਵੇ ਤੇ ਇੱਕ ਵਾਕ ਦੇ ਵਿੱਚ ਕਈ ਵਾਰ ਤੁਹਾਡੇ ਕਪਾਟ ਖੋਲਣ ਦੀ ਸਮਰੱਥਾ ਹੁੰਦੀ ਹੈ ਜੀ।
ਜੀ। ਹਾਂ, ਬਿਲਕੁਲ ਬਿਲਕੁਲ ਮਿੰਟੂ ਜੀ। ਖੈਰ ਜੀ, ਚਲੋ ਸਮਾਂ ਤੇ ਆਪਣਾ ਹੋ ਗਿਆ, ਪਰ ਜਾਂਦੇ ਜਾਂਦੇ ਦੋ ਕਮੈਂਟ, ਇੱਕ ਗੱਲ ਮੈਂ ਕਰਨੀ ਜ਼ਰੂਰ, ਕਿਉਂਕਿ ਸੁਚੇਤ ਕਰਨ ਵਾਲੀ ਗੱਲ ਹੈ ਤੇ ਲਗਭਗ ਬਹੁਤੇ ਲੋਕ ਇਹਦੇ ਵਿੱਚੋਂ ਬਈ ਲੰਘ ਵੀ ਰਹੇ ਨੇ। ਕਿਸੇ ਮੋੜ 'ਤੇ ਚੱਲ ਜਾਓ, ਸਕੂਟੀ 'ਤੇ ਜਾਓ, ਮੋਟਰਸਾਈਕਲ 'ਤੇ ਜਾਓ, ਕਾਰ 'ਤੇ ਜਾਓ, ਹਰ ਥਾਂ 'ਤੇ ਚੋਰੀਆਂ, ਠੱਗੀਆਂ ਤੇ ਹੁਣ ਤੇ ਸ਼ਰੇਆਮ ਵਾਲਾ ਕੰਮ ਹੋਇਆ ਪਿਆ। ਕਿਤੇ ਵੀ ਰੋਕ ਲੈਂਦੇ ਤੇ ਕੁਛ ਵੀ ਖੋਹ ਲੈਂਦੇ ਆ। ਆ ਇੱਕ ਖਬਰ ਹੈ, ਕਹਿੰਦੇ ਬੀਕਾਨੇਰ ਦੀ ਖਬਰ ਹੈ, ਕੋਈ ਬੀਬੀ ਸੀ, ਜੱਜ ਸੀ, ਅੰਡਰ ਟ੍ਰੇਨਿੰਗ ਸੀ, ਤੇ ਉਹਦੀ ਸਕੂਟੀ 'ਤੇ ਤੁਰੇ ਜਾਂਦੇ ਨੇ, ਪਹਿਲਾਂ ਤੇ ਲੱਤ ਮਾਰੀ, ਸੁੱਟਤੀ ਥੱਲੇ, ਫਿਰ ਉਹਦਾ ਸਮਾਨ ਟੱਕਾ ਜਿਹੜਾ ਖੋਹ ਲਿਆ ਤੇ ਨਾਲੇ ਸੱਟਾਂ ਫੇਟਾਂ ਮਾਰ ਗਿਆ। ਇਹੋ ਜਿਹੇ ਮਾਮਲੇ ਵੀ ਦਿਨੋਂ ਦਿਨ ਵਧੀ ਜਾਂਦੇ ਆ।
ਬੀਕਾਨੇਰ
ਜੀ।
ਤੇ ਜਿਹੜੀ ਇਹ ਲੁੱਟ ਹੋਈ ਆ, ਉਹ ਹੋਈ ਵੀ ਜੋ ਡੀਸੀ ਦਾ ਸ਼ਾਇਦ ਦਫ਼ਤਰ ਹੈ ਜਾਂ ਰਿਹਾਇਸ਼ ਹੈ, ਉਹਦੇ ਬਿਲਕੁਲ ਨੇੜੇ ਹੈ।
ਨੇੜੇ ਆ। ਹੂੰ।
ਤੁਹਾਨੂੰ ਯਾਦ ਹੋਣਾ ਕਿ ਦਿੱਲੀ ਦੇ ਵਿੱਚ ਸਵੇਰੇ ਸੈਰ ਕਰਦੀ ਮੈਂਬਰ ਪਾਰਲੀਮੈਂਟ ਦੇ ਗਲੋਂ ਹੀ ਚੇਨ ਲਾਹ ਕੇ ਲੈ ਗਏ ਸਨ।
ਹਾਂ, ਲੈ ਗਏ ਸੀ, ਲੈ ਗਏ ਸੀ, ਬਿਲਕੁਲ।
ਪੰਜਾਬ ਦੇ ਵਿੱਚ ਤੇ ਹਾਲਾਤ ਇਸ ਤਰ੍ਹਾਂ ਦੇ ਹੋ ਗਏ ਆ, ਸਿਆਸਤਦਾਨਾਂ ਦੀ ਕਿਰਪਾ ਕਹਿ ਲਓ ਹੁਣ, ਕਿ ਇੱਕ ਮਾਈ ਘਰੇ ਬੈਠੀ ਧੁੱਪ ਸੇਕ ਰਹੀ ਸੀ, ਆ ਦੋ ਕੁ ਸਾਲ ਪਹਿਲਾਂ ਦੀ ਗੱਲ ਆ, ਉਹ ਆਉਂਦਾ ਉਹਦੇ ਘਰੇ ਆ ਕੇ, ਮਤਲਬ ਕਿ ਉਹ ਵਿਹੜੇ 'ਚ ਬੈਠੀ ਸੀ ਤੇ ਉਹ ਝਪਟਮਾਰੀ ਕਰਕੇ ਨਿਕਲ ਜਾਂਦਾ।
ਹੂੰ। ਆਪਣੇ ਖੁਦ ਦੇ ਘਰੇ ਮਿੰਟੂ ਜੀ, ਖੁਦ ਦੇ ਘਰੇ। ਮੇਰੀ ਦਾਦੀ ਦੇ ਕੰਨ ਚੋਂ ਕਾਂਟਾ ਪੱਟ ਕੇ ਲੈ ਗਏ ਸੀ, ਘਰੇ ਬੈਠੇ ਨੇ।
ਇੱਦਾਂ ਹੋਇਆ। ਬਿਲਕੁਲ, ਇਹ ਝਪਟਮਾਰੀ ਬਹੁਤ ਚੱਲਦੀ ਆ। ਜਦੋਂ ਹੁਣ ਤੁਸੀਂ ਆਏ ਨਹੀਂ ਸੋ ਤੇ ਇੱਥੇ ਪੁਲਿਸ ਆਈ ਆ, ਪੁਲਿਸ ਟੀਮ ਆਈ ਆ, ਉਹ ਇੱਥੇ ਅੱਠ ਵਜੇ ਮੋਟਰਸਾਈਕਲ ਖੋਹ ਕੇ ਲੈ ਗਏ ਕਿਸੇ ਗਰੀਬ ਤੋਂ ਜੀ।
ਜੀ। ਮਤਲਬ ਸ਼ਰੇਆਮ ਹੀ ਕੰਮ ਹੋਇਆ ਪਿਆ ਹੁਣ ਤੇ।
ਆ ਇੱਥੋਂ ਸੌ ਮੀਟਰ ਪਰੇ ਤੋਂ ਐਸ ਐਚ ਓ ਸਾਹਿਬ ਆਪ ਆਏ ਸਨ ਕੈਮਰੇ ਵਗੈਰਾ ਚੈੱਕ ਕਰਨ ਲਈ।
ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੀ ਬਹੁਤ ਜ਼ਿਆਦਾ ਇਸ ਤਰ੍ਹਾਂ ਦੀ ਲੁੱਟ ਖਸੁੱਟ ਚੱਲਦੀ ਪਈ ਆ। ਤਾਂ ਉਹ ਬੀਬੀ ਨੂੰ ਜਦੋਂ ਡੇਗਿਆ ਗਿਆ, ਪੂਜਾ ਸ਼ਾਇਦ ਉਹਦਾ ਨਾਮ।